ਹਾਂਜੀ ਮਿੱਤਰੋ, ਅੱਜ ਗੱਲ ਕਰਾਂਗੇ ਜੀ ਆਪਾਂ ਉਹਨਾਂ ਪਿੰਡਾਂ ਦੀ ਜਿਨ੍ਹਾਂ ਦੇ ਵਿੱਚ ਇੱਕੋ ਗੋਤ ਵਾਲੇ ਜ਼ਿਆਦਾ ਜੱਟ ਵੱਸਦੇ ਹਨ। ਸਭ ਤੋਂ ਪਹਿਲਾਂ ਹੁੰਦਾ ਜੀ ਔਲਖ। ਔਲਖਾਂ ਵੱਲੋਂ ਵਸਾਏ ਹੈਗੇ ਜੀ ਪਿੰਡ ਨਾਰਲੀ, ਠੱਠਾ, ਸਰਹਾਲੀ ਵੱਡੀ, ਕੋਹਾਲਾ, ਕੋਹਲੀ, ਵੈਰੋਵਾਲ, ਲੋਪੋਕੇ, ਸ਼ਾਹਬਾਜ਼ਪੁਰ ਆਦਿਕ। ਸੰਧੂਆਂ ਵੱਲੋਂ ਹੈਗੇ ਜੀ ਸਰਹਾਲੀ, ਵਲਟੋਹਾ, ਪੜਾਣਾ, ਮਨਾਵਾ ਆਦਿਕ ਪਿੰਡ। ਚਹਿਲਾਂ ਵੱਲੋਂ ਹੈਗਾ ਜੀ ਚਹਿਲ, ਰਾਜੁਲ, ਚਹਿਲ ਕਲਾਂ, ਚਹਿਲ ਖੁਰਦ, ਕੱਸੋ ਚਹਿਲ, ਮਾਧੋਪੁਰ, ਭੈਣੋ ਲੱਗਾ ਆਦਿਕ ਪਿੰਡ। ਗਿੱਲਾਂ ਦੇ ਹੈਗੇ ਜੀ ਗਿੱਲ, ਆਪਣਾ ਧਮੋਟ, ਗੋਰੀਵਾਲਾ, ਗਿੱਲ, ਸਿਹੋੜਾ, ਲਿੱਦੜ, ਬਾਸਰਕੇ ਗਿੱਲਾਂ, ਗਿੱਲਵਾਲੀ ਆਦਿਕ ਪਿੰਡ। ਸੇਖੋਂ ਵੱਲੋਂ ਹੈਗੇ ਜੀ ਦਾਖਾ, ਸੇਖਵਾਂ, ਬੜੂੰਦੀ, ਭੜੀ, ਸੇਖੋਪੱਤੀ, ਕਾਹਨਗੜ੍ਹ, ਫਰਵਾਲੀ, ਆਲਮਵਾਲਾ, ਰੁਖਾਲਾ, ਚਿੱਬੜਾਂਵਾਲੀ, ਧਰਾਂਗ, ਸੇਖਵਾਂ, ਲੰਗੜੋਵਾ ਆਦਿਕ ਪਿੰਡ। ਜੋਹਲ ਵੱਲੋਂ ਵਸਾਏ ਹੋਏ ਪਿੰਡ ਹੈਗੇ ਜੀ ਵਡਾਲਾ ਜੋਹਲ, ਜੋਹਲ ਜੰਡਿਆਲਾ, ਜੋਹਲ, ਜੋਹਲ ਢਾਏ ਆਦਿਕ ਪਿੰਡ। ਚੀਮਿਆਂ ਵੱਲੋਂ ਹੈਗੇ ਜੀ ਚੀਮਾ, ਕਾਲਖ, ਰਾਮਗੜ੍ਹ, ਸਰਦਾਰਾ, ਮਲੌਦ, ਚੀਮਾ ਕਲਾਂ, ਚੀਮਾ ਖੁਰਦ ਆਦਿਕ ਪਿੰਡ। ਬਾਕੀ ਖਹਿਰਾ ਵੱਲੋਂ ਵਸਾਏ ਹੈਗੇ ਜੀ ਖਹਿਰਾ, ਮੱਖੂ, ਰਾਜਗੜ੍ਹ, ਖੇਰਾ ਕਲਾਂ, ਖੇਰਾ ਖੁਰਦ, ਖਡੂਰ ਸਾਹਿਬ, ਨਾਗੋਕੇ, ਕੁਸਮਾ, ਸੇਰੋਂ, ਚੂਸਲੇਵੜ, ਖਹਿਰਾ, ਮਾਣਕਪੁਰ, ਤਰਖਾਣਬੱਦ, ਅਬੂਪੁਰਾ, ਗਿੱਦੜਵਿੰਡੀ, ਖਾਲਸੀਆਂ, ਬਾਜਣ ਆਦਿਕ ਪਿੰਡ। ਤੇ ਬਾਕੀ ਜਿਹੜੇ ਹੋਰ ਪਿੰਡਾਂ ਦੇ ਹੈਗੇ ਗੋਤਾਂ ਵਾਲੇ ਪਿੰਡ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ। ਤਦ ਤੱਕ ਲਈ ਸਾਰੇ ਵੀਰਾਂ ਨੂੰ।